ਤਲਾਕ ਦਾ ਮਨਾਇਆ ਅਨੋਖਾ ਜਸ਼ਨ, ਪਤਨੀ ਤੋਂ ਵੱਖ ਹੋਣ ਦਾ ਪਤੀ ਨੂੰ ਚੜ੍ਹਿਆ ਚਾਅ। 40 ਲੀਟਰ ਦੁੱਧ ਨਾਲ ਨਹਾ ਕੇ ਪਤੀ ਨੇ ਆਪਣੇ ਆਪ ਨੂੰ ਕੀਤਾ ਸ਼ੁੱਧ, ਕਹਿੰਦਾ ਅੱਜ ਤੋਂ ਮੈਂ ਹਾਂ ਆਜ਼ਾਦ। ਤਲਾਕ ਤੋਂ ਬਾਅਦ ਪਤੀ ਦੀ ਖੁਸ਼ੀ ਦਾ ਨਹੀਂ ਕੋਈ ਟਿਕਾਣਾ। ਸਤਿ ਸ਼੍ਰੀ ਅਕਾਲ, ਮੈਂ ਮੰਨਤ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਅੱਜ ਕੱਲ ਦੇ ਰਿਸ਼ਤੇ ਵਿੱਚ ਤਰੇੜਾਂ ਆ ਰਹੀਆਂ ਨੇ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਇੱਕ ਪਤੀ ਨੇ ਆਪਣੀ ਪਤਨੀ ਤੋਂ ਤਲਾਕ ਲੈਣ ਦੀ ਖੁਸ਼ੀ ਵਿੱਚ ਦੁੱਧ ਨਾਲ ਨਹਾਤਾ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਪਤੀ ਆਪਣੀ ਪਤਨੀ ਤੋਂ ਤਲਾਕ ਲੈਣ ਤੋਂ ਬਾਅਦ ਦੁੱਧ ਨਾਲ ਨਹਾ ਕੇ ਆਪਣੇ ਆਪ ਨੂੰ ਸ਼ੁੱਧ ਕੀਤਾ ਹੈ। ਪਤੀ ਵੱਲੋਂ ਵੀਡੀਓ 'ਚ ਦੱਸਿਆ ਜਾ ਰਿਹਾ ਹੈ ਕਿ ਅੱਜ ਤੋਂ ਮੈਂ ਆਜ਼ਾਦ ਹਾਂ ਤੇ ਸ਼ੁੱਧ ਹਾਂ। ਪਤੀ ਨੇ ਇਹ ਵੀ ਦੱਸਿਆ ਹੈ ਕਿ ਮੇਰੀ ਪਤਨੀ ਪਹਿਲਾਂ ਦੋ ਵਾਰ ਕਿਸੇ ਨਾਲ ਭੱਜ ਚੁੱਕੀ ਸੀ, ਇਸ ਕਰਕੇ ਮੈਨੂੰ ਤਲਾਕ ਦੇਣਾ ਹੀ ਸਹੀ ਲੱਗਿਆ। ਪਤੀ ਨੂੰ ਆਪਣੀ ਹੀ ਪਤਨੀ ਤੋਂ ਤਲਾਕ ਲੈਣ ਤੋਂ ਬਾਅਦ ਇੰਨੀ ਖੁਸ਼ੀ ਚੜੀ ਹੈ, ਜੋ ਕਿ ਸਾਨੂੰ ਪਹਿਲੀ ਵਾਰ ਦੇਖਣ ਨੂੰ ਮਿਲਿਆ। ਆਓ ਦੱਸਦੇ ਹਾਂ ਤੁਹਾਨੂੰ ਕੀ ਹੈ ਪੂਰੀ ਕਹਾਣੀ।
ਇੱਕ ਨਾਟਕੀ ਘਟਨਾ ਵਿੱਚ ਅਸਾਮ ਦੇ ਇੱਕ ਵਿਅਕਤੀ ਨੇ ਅਸਾਮ ਦੇ ਨਲਬਾੜੀ ਜ਼ਿਲ੍ਹੇ ਵਿੱਚ ਦੁੱਧ ਨਾਲ ਇਸ਼ਨਾਨ ਕਰਕੇ ਆਪਣੇ ਤਲਾਕ ਦਾ ਇੱਕ ਅਸਧਾਰਨ ਤਰੀਕੇ ਨਾਲ ਜਸ਼ਨ ਮਨਾਇਆ ਅਤੇ ਕਿਹਾ ਕਿ ਉਸ ਨੂੰ ਲੰਬੇ ਸਮੇਂ ਤੋਂ ਉਡੀਕੀ ਜਾ ਰਹੀ ਆਜ਼ਾਦੀ ਮਿਲ ਗਈ। ਇਹ ਵਿਅਕਤੀ, ਜਿਸ ਦੀ ਪਛਾਣ ਮਾਨਿਕ ਅਲੀ ਵਜੋਂ ਹੋਈ ਹੈ, ਆਸਾਮ ਦੇ ਨਲਬਾੜੀ ਦਾ ਰਹਿਣ ਵਾਲਾ ਹੈ। ਇਸ ਘਟਨਾ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ। ਵਾਇਰਲ ਵੀਡੀਓ ਵਿੱਚ ਅਲੀ ਆਪਣੇ ਘਰ ਦੇ ਬਾਹਰ ਇੱਕ ਪਲਾਸਟਿਕ ਸੀਟ ਉੱਤੇ ਖੜ੍ਹਾ ਦਿਖਾਈ ਦੇ ਰਿਹਾ ਹੈ। ਐਨਡੀਟੀਵੀ ਦੇ ਇੱਕ ਰਿਪੋਰਟ ਦੇ ਅਨੁਸਾਰ ਉਸ ਦੇ ਆਲੇ-ਦੁਆਲੇ ਦੁੱਧ ਦੀਆਂ ਚਾਰ ਬਾਲਟੀਆਂ ਰੱਖੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਉਸ ਨੇ ਆਪਣੇ ਪਤੀ ਤੋਂ ਕਾਨੂੰਨੀ ਤੌਰ ਤੇ ਵੱਖ ਹੋਣ ਦਾ ਜਸ਼ਨ ਮਨਾਉਣ ਲਈ ਇੱਕ ਤੋਂ ਬਾਅਦ ਇੱਕ ਬਾਲਟੀ ਦੀ ਵਰਤੋਂ ਕੀਤੀ ਹੈ। ਅਲੀ ਨੇ ਪੂਰੇ ਜਸ਼ਨ ਨੂੰ ਕੈਮਰੇ ਤੇ ਰਿਕਾਰਡ ਕੀਤਾ ਹੈ। ਵੀਡੀਓ ਵਿੱਚ ਉਸ ਨੂੰ ਚੀਕਦੇ ਸੁਣਿਆ ਜਾ ਸਕਦਾ ਹੈ, "ਮੈਂ ਅੱਜ ਤੋਂ ਆਜ਼ਾਦ ਹਾਂ।" ਵੀਡੀਓ ਦੀ ਵਿਲੱਖਣਤਾ ਨੇ ਇਸ ਨੂੰ ਵਾਰ-ਵਾਰ ਖਿੱਚਿਆ, ਜਿਸ ਕਾਰਨ ਆਨਲਾਈਨ ਪ੍ਰਤੀਕਿਰਿਆਵਾਂ ਆਈਆਂ। ਵੀਡੀਓ ਵਿੱਚ ਅਲੀ ਨੂੰ ਇਹ ਵੀ ਦੋਸ਼ ਲਗਾਉਂਦੇ ਸੁਣਿਆ ਜਾ ਸਕਦਾ ਹੈ। ਉਸ ਨੇ ਦਾਅਵਾ ਕੀਤਾ ਹੈ ਕਿ ਉਹ ਪਰਿਵਾਰ ਵਿੱਚ ਸ਼ਾਂਤੀ ਲਈ ਚੁੱਪ ਰਿਹਾ। ਉਹ ਆਪਣੇ ਪ੍ਰੇਮੀ ਨਾਲ ਭੱਜਦੀ ਰਹੀ, ਮੈਂ ਆਪਣੇ ਪਰਿਵਾਰ ਦੀ ਸ਼ਾਂਤੀ ਲਈ ਚੁੱਪ ਰਿਹਾ। ਅਲੀ ਨੇ ਵੀਡੀਓ ਵਿੱਚ ਕਿਹਾ, "ਮੇਰੇ ਵਕੀਲ ਨੇ ਮੈਨੂੰ ਕੱਲ੍ਹ ਦੱਸਿਆ ਕਿ ਤਲਾਕ ਨੂੰ ਅੰਤਿਮ ਰੂਪ ਦਿੱਤਾ ਗਿਆ ਹੈ। ਇਸ ਲਈ ਅੱਜ ਮੈਂ ਆਪਣੀ ਆਜ਼ਾਦੀ ਦਾ ਜਸ਼ਨ ਮਨਾਉਣ ਲਈ ਦੁੱਧ ਵਿੱਚ ਨਹਾ ਰਿਹਾ। ਉਸ ਨੇ ਵਾਇਰਲ ਵੀਡੀਓ ਵਿੱਚ ਅੱਗੇ ਕਿਹਾ ਕਿ ਰਿਪੋਰਟ ਅਨੁਸਾਰ ਸਥਾਨਕ ਲੋਕਾਂ ਨੇ ਖੁਲਾਸਾ ਕੀਤਾ ਹੈ ਕਿ ਉਸ ਦੀ ਪਤਨੀ ਪਹਿਲਾਂ ਘੱਟੋ-ਘੱਟ ਦੋ ਵਾਰ ਭੱਜ ਗਈ ਸੀ, ਇਸ ਤੋਂ ਪਹਿਲਾਂ ਕਿ ਜੋੜਾ ਆਪਸੀ ਸਹਿਮਤੀ ਨਾਲ ਕਾਨੂੰਨੀ ਤੌਰ ਤੇ ਆਪਣੇ ਵਿਆਹ ਨੂੰ ਖ਼ਤਮ ਕਰਨ ਲਈ ਸਹਿਮਤ ਹੋ ਗਿਆ।
ਤਲਾਕ ਦਾ ਮਨਾਇਆ ਅਨੋਖਾ ਜਸ਼ਨ, ਪਤਨੀ ਤੋਂ ਵੱਖ ਹੋਣ ਦਾ ਪਤੀ ਨੂੰ ਚੜ੍ਹਿਆ ਚਾਅ।
40 ਲੀਟਰ ਦੁੱਧ ਨਾਲ ਨਹਾ ਕੇ ਪਤੀ ਨੇ ਆਪਣੇ ਆਪ ਨੂੰ ਕੀਤਾ ਸ਼ੁੱਧ, ਕਹਿੰਦਾ ਅੱਜ ਤੋਂ ਮੈਂ ਹਾਂ ਆਜ਼ਾਦ। ਤਲਾਕ ਤੋਂ ਬਾਅਦ ਪਤੀ ਦੀ ਖੁਸ਼ੀ ਦਾ ਨਹੀਂ ਕੋਈ ਟਿਕਾਣਾ। ਸਤਿ ਸ਼੍ਰੀ ਅਕਾਲ, ਮੈਂ ਮੰਨਤ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਅੱਜ ਕੱਲ ਦੇ ਰਿਸ਼ਤੇ ਵਿੱਚ ਤਰੇੜਾਂ ਆ ਰਹੀਆਂ ਨੇ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਇੱਕ ਪਤੀ ਨੇ ਆਪਣੀ ਪਤਨੀ ਤੋਂ ਤਲਾਕ ਲੈਣ ਦੀ ਖੁਸ਼ੀ ਵਿੱਚ ਦੁੱਧ ਨਾਲ ਨਹਾਤਾ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਪਤੀ ਆਪਣੀ ਪਤਨੀ ਤੋਂ ਤਲਾਕ ਲੈਣ ਤੋਂ ਬਾਅਦ ਦੁੱਧ ਨਾਲ ਨਹਾ ਕੇ ਆਪਣੇ ਆਪ ਨੂੰ ਸ਼ੁੱਧ ਕੀਤਾ ਹੈ। ਪਤੀ ਵੱਲੋਂ ਵੀਡੀਓ 'ਚ ਦੱਸਿਆ ਜਾ ਰਿਹਾ ਹੈ ਕਿ ਅੱਜ ਤੋਂ ਮੈਂ ਆਜ਼ਾਦ ਹਾਂ ਤੇ ਸ਼ੁੱਧ ਹਾਂ। ਪਤੀ ਨੇ ਇਹ ਵੀ ਦੱਸਿਆ ਹੈ ਕਿ ਮੇਰੀ ਪਤਨੀ ਪਹਿਲਾਂ ਦੋ ਵਾਰ ਕਿਸੇ ਨਾਲ ਭੱਜ ਚੁੱਕੀ ਸੀ, ਇਸ ਕਰਕੇ ਮੈਨੂੰ ਤਲਾਕ ਦੇਣਾ ਹੀ ਸਹੀ ਲੱਗਿਆ। ਪਤੀ ਨੂੰ ਆਪਣੀ ਹੀ ਪਤਨੀ ਤੋਂ ਤਲਾਕ ਲੈਣ ਤੋਂ ਬਾਅਦ ਇੰਨੀ ਖੁਸ਼ੀ ਚੜੀ ਹੈ, ਜੋ ਕਿ ਸਾਨੂੰ ਪਹਿਲੀ ਵਾਰ ਦੇਖਣ ਨੂੰ ਮਿਲਿਆ। ਆਓ ਦੱਸਦੇ ਹਾਂ ਤੁਹਾਨੂੰ ਕੀ ਹੈ ਪੂਰੀ ਕਹਾਣੀ।
ਇੱਕ ਨਾਟਕੀ ਘਟਨਾ ਵਿੱਚ ਅਸਾਮ ਦੇ ਇੱਕ ਵਿਅਕਤੀ ਨੇ ਅਸਾਮ ਦੇ ਨਲਬਾੜੀ ਜ਼ਿਲ੍ਹੇ ਵਿੱਚ ਦੁੱਧ ਨਾਲ ਇਸ਼ਨਾਨ ਕਰਕੇ ਆਪਣੇ ਤਲਾਕ ਦਾ ਇੱਕ ਅਸਧਾਰਨ ਤਰੀਕੇ ਨਾਲ ਜਸ਼ਨ ਮਨਾਇਆ ਅਤੇ ਕਿਹਾ ਕਿ ਉਸ ਨੂੰ ਲੰਬੇ ਸਮੇਂ ਤੋਂ ਉਡੀਕੀ ਜਾ ਰਹੀ ਆਜ਼ਾਦੀ ਮਿਲ ਗਈ। ਇਹ ਵਿਅਕਤੀ, ਜਿਸ ਦੀ ਪਛਾਣ ਮਾਨਿਕ ਅਲੀ ਵਜੋਂ ਹੋਈ ਹੈ, ਆਸਾਮ ਦੇ ਨਲਬਾੜੀ ਦਾ ਰਹਿਣ ਵਾਲਾ ਹੈ। ਇਸ ਘਟਨਾ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ। ਵਾਇਰਲ ਵੀਡੀਓ ਵਿੱਚ ਅਲੀ ਆਪਣੇ ਘਰ ਦੇ ਬਾਹਰ ਇੱਕ ਪਲਾਸਟਿਕ ਸੀਟ ਉੱਤੇ ਖੜਾ ਦਿਖਾਈ ਦੇ ਰਿਹਾ ਹੈ। ਐਨਡੀਟੀਵੀ ਦੇ ਇੱਕ ਰਿਪੋਰਟ ਦੇ ਅਨੁਸਾਰ ਉਸ ਦੇ ਆਲੇ-ਦੁਆਲੇ ਦੁੱਧ ਦੀਆਂ ਚਾਰ ਬਾਲਟੀਆਂ ਰੱਖੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਉਸ ਨੇ ਆਪਣੇ ਪਤੀ ਤੋਂ ਕਾਨੂੰਨੀ ਤੌਰ ਤੇ ਵੱਖ ਹੋਣ ਦਾ ਜਸ਼ਨ ਮਨਾਉਣ ਲਈ ਇੱਕ ਤੋਂ ਬਾਅਦ ਇੱਕ ਬਾਲਟੀ ਦੀ ਵਰਤੋਂ ਕੀਤੀ ਹੈ। ਅਲੀ ਨੇ ਪੂਰੇ ਜਸ਼ਨ ਨੂੰ ਕੈਮਰੇ ਤੇ ਰਿਕਾਰਡ ਕੀਤਾ ਹੈ। ਵੀਡੀਓ ਵਿੱਚ ਉਸ ਨੂੰ ਚੀਕਦੇ ਸੁਣਿਆ ਜਾ ਸਕਦਾ ਹੈ, "ਮੈਂ ਅੱਜ ਤੋਂ ਆਜ਼ਾਦ ਹਾਂ।" ਵੀਡੀਓ ਦੀ ਵਿਲੱਖਣਤਾ ਨੇ ਇਸ ਨੂੰ ਵਾਰ-ਵਾਰ ਖਿੱਚਿਆ, ਜਿਸ ਕਾਰਨ ਆਨਲਾਈਨ ਪ੍ਰਤੀਕਿਰਿਆਵਾਂ ਆਈਆਂ। ਵੀਡੀਓ ਵਿੱਚ ਅਲੀ ਨੂੰ ਇਹ ਵੀ ਦੋਸ਼ ਲਗਾਉਂਦੇ ਸੁਣਿਆ ਜਾ ਸਕਦਾ ਹੈ। ਉਸ ਨੇ ਦਾਅਵਾ ਕੀਤਾ ਹੈ ਕਿ ਉਹ ਪਰਿਵਾਰ ਵਿੱਚ ਸ਼ਾਂਤੀ ਲਈ ਚੁੱਪ ਰਿਹਾ। ਉਹ ਆਪਣੇ ਪ੍ਰੇਮੀ ਨਾਲ ਭੱਜਦੀ ਰਹੀ, ਮੈਂ ਆਪਣੇ ਪਰਿਵਾਰ ਦੀ ਸ਼ਾਂਤੀ ਲਈ ਚੁੱਪ ਰਿਹਾ। ਅਲੀ ਨੇ ਵੀਡੀਓ ਵਿੱਚ ਕਿਹਾ, "ਮੇਰੇ ਵਕੀਲ ਨੇ ਮੈਨੂੰ ਕੱਲ੍ਹ ਦੱਸਿਆ ਕਿ ਤਲਾਕ ਨੂੰ ਅੰਤਿਮ ਰੂਪ ਦਿੱਤਾ ਗਿਆ ਹੈ। ਇਸ ਲਈ ਅੱਜ ਮੈਂ ਆਪਣੀ ਆਜ਼ਾਦੀ ਦਾ ਜਸ਼ਨ ਮਨਾਉਣ ਲਈ ਦੁੱਧ ਵਿੱਚ ਨਹਾ ਰਿਹਾ।" ਉਸ ਨੇ ਵਾਇਰਲ ਵੀਡੀਓ ਵਿੱਚ ਅੱਗੇ ਕਿਹਾ ਕਿ ਰਿਪੋਰਟ ਅਨੁਸਾਰ ਸਥਾਨਕ ਲੋਕਾਂ ਨੇ ਖੁਲਾਸਾ ਕੀਤਾ ਹੈ ਕਿ ਉਸ ਦੀ ਪਤਨੀ ਪਹਿਲਾਂ ਘੱਟੋ-ਘੱਟ ਦੋ ਵਾਰ ਭੱਜ ਗਈ ਸੀ, ਇਸ ਤੋਂ ਪਹਿਲਾਂ ਕਿ ਜੋੜਾ ਆਪਸੀ ਸਹਿਮਤੀ ਨਾਲ ਕਾਨੂੰਨੀ ਤੌਰ ਤੇ ਆਪਣੇ ਵਿਆਹ ਨੂੰ ਖ਼ਤਮ ਕਰਨ ਲਈ ਸਹਿਮਤ ਹੋ ਗਿਆ।